ਸੰਦੀਪ ਪਤਰੀ ਸ਼ਾਖਾ ਪ੍ਰਬੰਧਕ ਪੰਜਾਬ ਐਂਡ ਸਿੰਧ ਬੈਂਕ ਗਾਂਦੀਆਂ ਤੇ ਇੱਥੇ ਇੱਕ ਅਣਪਛਾਤੇ ਨੌਜਵਾਨ ਨੇ ਰਾਤ ਦੇ 12 ਵਜੇ ਤੇਲ ਸੁੱਟ ਕੇ ਬ੍ਰਾਂਚ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜ ਜਿਹਦੇ ਚੋਂ ناکਾਮਯਾਬ ਹੋਇਆ ਬਾਰੋ-ਬਾਰੋ ਬ੍ਰਾਂਚ ਨੂੰ ਨੁਕਸਾਨ ਹੋਇਆ ਇਸ ਬਰਬੰਦੀ ਹਲ ਕਾਇਨ ਚਾਰਜ ਨੂੰ ਜਿਹੜੇ ਇੱਥੇ ਲੋਕਲ ਅਥਾਰਟੀ ਹੈ ਥਾਣੇ 'ਤੇ ਰਿਪੋਰਟ ਕਰ ਦਿੱਤੀ ਗਈ ਆ ਉਹ ਮੌਕੇ ਤੇ ਆ ਕੇ ਚੈੱਕ ਕਰਕੇ ਗਏ ਆ ਤੇ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹਨੂੰ ਸ਼ਿਕਾਇਤ ਨੂੰ ਦਰਜ ਕੀਤਾ ਜਾਏ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਐ ਸਰ ਕੀ ਗਾਰਡ ਵਗੈਰਾ ਜਿਹੜਾ ਰਾਤ ਨੂੰ अवेलेबल ਨਹੀਂ ਹੁੰਦਾ ਕੋਈ ਦਾ? ਗਾਰਡ ਬ੍ਰਾਂਚ ਦਾ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਬ੍ਰਾਂਚ ਖੁੱਲੀ ਰਹਿੰਦੀ ਹੈ। ਜਦੋਂ ਬ੍ਰਾਂਚ ਬੰਦ ਹੁੰਦੀ ਹੈ ਉਹ ਚਲਾ ਜਾਂਦਾ। ਤੇ ਸਰ ਗਾਂ ਰਾਤ ਦੇ ਗਾਰਡ ਦੇ ਲਈ ਕੋਈ ਬੈਂਕ ਕੋਲੋਂ ਇਸ ਤਰ੍ਹਾਂ ਦੀ ਕੋਈ ਗਾਂ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਬਾਤਾਂ ਤੋਂ ਕੋਈ ਇਸ ਤਰ੍ਹਾਂ ਦੀ ਦਰਖਾਸਤ ਦਿੱਤੀ ਗਈ ਹੈ ਉਹ ਕੋਆਰਡੀਨੇਟਰ ਮੈਂ ਥੋਰਟੀ ਨੂੰ ਦਰਖਾਸਤ ਕਰਦਾ ਹਾਂ ਦਾ। ਜੀ ਕੁਛ ਇਦਾਂ ਦਾ ਹੈਗਾ ਤੇ ਤੁਹਾਡੇ ਨੂੰ ਦਵਾ ਕਿ ਇਸ ਬਾਰੇ ਸੋਚਿਆ ਜਾਏ। ਇਸ ਦਾ ਫਿਲਹਾਲ ਜਿਹੜੀ ਵਾਰਤਤ ਹੋਈ ਹੈ ਇਹਦੇ ਵਿੱਚ ਕਿੰਨਾ ਕੁ ਨੁਕਸਾਨ ਲੱਗਦਾ ਹੋਇਆ ਹੈ? ਬੈਂਕ ਦਾ ਕਾਫੀ ਨੁਕਸਾਨ ਹੋਣ ਤੋਂ ਬਚ ਗਿਆ। ਬਾਰ-ਬਾਰ ਦਾ ਨੁਕਸਾਨ ਹੋਇਆ। ਬੋਰਡ ਨੂੰ ਅੱਗ ਲੱਗੀ, ਵਾਇਰਸ ਨੂੰ ਲੱਗੀ ਹੈ, ਸ਼ਟਰ ਨੂੰ ਲੱਗੀ ਹੈ। ਤੇ ਅੰਦਰੋਂ ਠੀਕ ਆ, ਅੰਦਰੋਂ ਕੋਈ ਨੁਕਸਾਨ ਨਹੀਂ ਹੋਇਆ। ਸਰ ਕੋਈ ਕਿਸੇ ਦਾ ਕਿਸੇ ਸ਼ੱਕ ਹੁੰਦਾ ਹੈ ਵਾਰਤਤ ਦੀ? ਵਾਰਤਤ ਦੇ ਬ੍ਰਾਂਚ ਚਿੱਤੇ ਕਦੀ ਕਿਸੇ ਨਾਲ ਕੁਛ ਇਦਾਂ ਦਾ ਨਹੀਂ ਸ਼ੱਕ ਦਾ ਦੇਖਿਆ ਜਾ ਰਿਹਾ ਕਿ ਕਿਸੇ ਨਾਲ ਕੋਈ ਲੜਾਈ ਝਗੜਾ ਸੀਗਾ ਪਤਾ ਨਹੀਂ ਕੀ ਕਾਰਨ ਰਿਹਾ ਹੈ ਕੀ ਸੋਚ ਰਹੀ ਹੈ ਪਿੱਛੇ ਦੇ ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਸਰ ਉਹਦਾ ਕੋਈ ਚਿਹਰਾ ਵਗੈਰਾ ਦਿਖਾਈ ਦਿੱਤਾ ਨਹੀਂ ਨਹੀਂ ਉਹ ਲਗਾ ਆਪਣੇ ਆਪ ਨੂੰ ਕਵਰ ਕੀਤਾ ਹੋਇਆ ਹੈ ਤੇ ਅਨਪਛਾਤਾ ਨਹੀਂ ਪਤਾ ਲੱਗਦਾ